ਹਾਊਸ ਨੂੰ ਖਰਾਬ ਕਰਕੇ ਇੱਕ ਮੱਛੀ ਬਾਜ਼ਾਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜੋ ਕਿ ਇਸ ਦੇ ਵਿੱਚ ਕੋਈ ਦਮ ਨਹੀਂ ਹੈ ਗੱਲਾਂ ਦੇ ਵਿੱਚ।
ਬੀਜੇਪੀ ਮੁਰਦਾਬਾਦ ਹੈ, ਮੁਰਦਾਬਾਦ ਹੀ ਹੈ ਬਸ।
ਆਮ ਆਦਮੀ ਦੀ ਸ਼ੁਰੂ ਤੋਂ ਆਦਤ ਰਹੀ ਹੈ ਕਿਸੇ ਨੂੰ ਗੱਲ ਨਹੀਂ ਕਰਨ ਦੇਣੀ। ਜਿਹੜਾ ਕੋਈ ਗੱਲ ਕਰੇਗਾ, ਉਹਦੇ ਤੇ ਪਰਚਾ ਪਾ ਦੇਣਗੇ। ਆਹ ਦੇਖੋ, ਧੱਕਾ ਕਿਸੇ ਦਾ ਗੱਲ ਨਹੀਂ ਕਰਨ ਦੇਣੀ।
ਹਾਊਸ ਖਰਾਬ ਆਮ ਆਦਮੀ ਵਾਲਾ ਤਾਂ ਹਾਊਸ ਖਰਾਬ ਹੀ ਹੈ, ਘਰੇ ਬਹਿ ਕੇ ਕਰਨ ਦੀ ਲੋੜ ਹੀ ਨਹੀਂ।
ਜੇ ਕਿਸੇ ਦੀ ਗੱਲ ਹੀ ਨਹੀਂ ਸੁਣਨੀ, ਹਾਊਸ ਨਾ ਕਰਨ।
ਕਨਸਟੀਟਿਊਸ਼ਨ ਦੀ, ਸੰਵਿਧਾਨ ਦੀ ਧੱਜੀਆਂ ਕਰਨ ਤੋਂ ਕੋਈ ਗੱਲ ਕਰ ਰਿਹਾ। ਜੇ ਤੁਸੀਂ 10 ਬੰਦੇ ਇੱਕ ਬੰਦੇ ਨੂੰ ਗੱਲ ਹੀ ਨਹੀਂ ਕਰਨ ਦੋਗੇ, ਇਹ ਹਾਊਸ ਚੱਲ ਰਿਹਾ, ਹਾਊਸ ਨੂੰ ਚੱਲਣ ਦਿਓ ਤੁਸੀਂ। ਹਰੇਕ ਨੂੰ ਗੱਲ ਕਰਨ ਦਾ ਹੱਕ ਹੈ।
ਬਿਲਕੁਲ ਹੱਕ ਹੈ, ਮੈਂ ਤੁਹਾਡੀ ਗੱਲ ਨੂੰ ਬਿਲਕੁਲ ਸਹਿਮਤ ਹਾਂ, ਬਿਲਕੁਲ ਹੱਕ ਹੈ, ਪਰ ਇਹ ਕਾਲੇ ਕੱਪੜੇ ਪਾ ਕੇ ਬਿਲਕੁਲ ਪਹਿਲੇ ਤੁਸੀਂ ਆ ਦੇਖੋ, ਪ੍ਰੀ ਪਲਾਨ ਦਾ ਇਹ ਬੰਦੇ ਆਏ ਨੇ। ਇਹ ਬੰਦੇ ਕਿਹੜੀ ਗੱਲਾਂ ਕਰਦੇ ਨੇ? ਇਹ ਬੰਦੇ ਪ੍ਰੀ ਪਲਾਨ ਆਏ ਨੇ, ਗੰਦ ਪਾਉਣ ਦੇ ਲਈ ਆਏ ਨੇ। ਗੰਦ ਪਾਉਣ ਦੇ ਲਈ ਜਿਹੜੇ ਬੰਦੇ ਆਏ ਨੇ, ਪਹਿਲਾਂ ਨਸ਼ੇ ਨੂੰ ਪ੍ਰਮੋਟ ਕਰਦੇ ਨੇ, ਅੱਜ ਇੱਥੇ ਆ ਕੇ ਗੰਦ ਪਾ ਰਹੇ ਨੇ। ਵੀ ਤੁਸੀਂ ਗੱਲ ਤਾਂ ਸ਼ੁਰੂ ਹੋ ਲੈਣ ਦਿਓ, ਤੁਸੀਂ ਗੱਲ ਰੱਖੋਗੇ, ਗੱਲ ਪਤਾ ਚੱਲੇਗੀ ਵੀ ਗੱਲ ਹੈ ਕੀ ਹੈ। ਇਹ ਸਿਰਫ ਹਰ ਇੱਕ ਜਗ੍ਹਾ ਦੇ ਉੱਤੇ ਸਿਰਫ ਇਹ ਗੰਦ ਪਾਉਂਦੇ ਨੇ। ਇਸ ਤੋਂ ਇਲਾਵਾ
ਇਹ ਜਿਹੜੇ ਵੀ ਇਹਨਾਂ ਜਿਹੜਾ ਇਹ ਧੱਕੇ ਕਰਕੇ ਢਾਣਾ ਚਾਹੁੰਦੇ ਸੀਗੇ, ਹਾਈ ਕੋਰਟ ਨੇ ਆਰਡਰ ਕਰਤੇ ਕਿ ਕਿਸੇ ਦਾ ਨਹੀਂ ਢਹੇਗਾ। ਉਹ ਹਾਈ ਕੋਰਟ ਝੂਠ ਬੋਲ ਰਹੀ ਹੈ? ਇਹ ਸੱਚੇ ਹੈ ਸਾਰੇ।
25 ਸਾਲ 'ਚ ਕੋਈ ਮੁੱਦਾ ਨਹੀਂ ਯਾਦ ਆਇਆ। 25 ਸਾਲ 'ਚ ਇਹਨਾਂ ਨੂੰ ਕੋਈ ਮੁੱਦਾ।